ਮੇਰਾ ਨਾਮ ਗੁਰਜੀਤ ਸਿੰਘ ਜੀ, ਪਿੰਡ ਰਾਮ ਸਿੰਘ ਵਾਲਾ ਜੀ।
ਕੀ ਮਸਲਾ ਚੈੱਕ ਦਾ ਜੀ?
ਇਹ ਮਸਲਾ ਜੀ, ਸਾਡੀ ਲਿਮਟ ਚੱਲਦੀ ਸੀ ਕੋਆਪਰੇਟ ਬੈਂਕ 'ਚ ਤੇ ਉਹ ਸੁਸਾਇਟੀ ਵਾਲੀ ਲਿਮਟ ਸੀ, ਸਾਡਾ ਉਹਦੇ 'ਚ 70,000 ਰੁਪਏ ਦਾ ਕਰਜ਼ਾ ਸੀ ਤੇ ਅਸੀਂ ਲਿਮਟ ਕਰਾਉਣੀ ਸੀ HDFC bank ਤੋਂ ਤੇ ਉਹਨਾਂ ਨੇ ਕਲੀਅਰ ਸਰਟੀਫਿਕੇਟ ਮੰਗਿਆ HDFC ਵਾਲਿਆਂ ਨੇ ਤੇ ਇੱਧਰ ਸਾਡਾ ਕੋਈ ਲੋਨ ਹੀ 70,000 ਦਾ ਤੇ ਅਸੀਂ ਇਹਨਾਂ ਨੂੰ ਬਲਵਿੰਦਰ ਸਿੰਘ ਸੈਕਟਰੀ ਜੋਧ ਸਿੰਘ ਵਾਲਾ ਵਾਸੀ, ਉਹਨਾਂ ਨੂੰ ਕਿਹਾ ਵੀ ਸਾਨੂੰ ਸਰਟੀਫਿਕੇਟ ਦੇ ਦਿਓ, ਅਸੀਂ ਲਿਮਟ ਕਰਾਉਣੀ ਆ। ਤੇ ਉਹਨਾਂ ਨੇ ਸਾਨੂੰ ਕਹਿੰਦੇ ਵੀ ਪਹਿਲਾਂ ਤੁਸੀਂ ਲਿਮਟ ਤਾਰੋ।